ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਕਮਲ ਹੈ ਤੇ ਅੱਜ ਅਸੀਂ ਇੱਕ Braces ਦੇ ਕੇਸ ਬਾਰੇ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਾਂਗੇ। ਇਹ ਇੱਕ ਯੰਗ ਫੀਮੇਲ ਪੇਸ਼ੈਂਟ ਦਾ ਕੇਸ ਹੈ। ਇਹ ਆਪਣੀ smile ਨੂੰ ਲੈ ਕੇ ਕਾਫੀ ਅਨਕੌਨਫੀਡੈਂਟ ਫੀਲ ਕਰਦੇ ਸੀਗੇ ਤੇ ਸਾਡੇ ਕੋਲ ਆਏ ਕਿ ਮੈਂ ਆਪਣੀ smile ਇੰਪਰੂਵ ਕਰਨਾ ਚਾਹੁੰਦੀ ਹਾਂ। ਤਾਂ ਫਿਰ ਅਸੀਂ ਇਹਨਾਂ ਦਾ ਪੂਰਾ ਚੈੱਕਅਪ ਕੀਤਾ, smile ਚੈੱਕ ਕੀਤੀ ਵੀ ਕਿੱਥੇ ਪ੍ਰੋਬਲਮ ਹੈ। ਤਾਂ ਸਾਨੂੰ ਰੀਜ਼ਨ ਇਹੀ ਨਿਕਲ ਕੇ ਆਇਆ ਕਿ ਇਹਨਾਂ ਦੇ ਟੀਥ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ ਕਲੀਅਰਲੀ ਵਿਜ਼ੀਬਲ ਨੇ, ਸਾਰੇ ਅੱਗੇ ਪਿੱਛੇ ਨੇ। ਤੁਸੀਂ ਇਸ ਫੋਟੋ 'ਚ ਦੇਖ ਸਕਦੇ ਹੋ ਕਿੰਨਾ ਇਹਨਾਂ ਦੀ ਪੋਜੀਸ਼ਨਸ ਜਿਹੜੀ ਨੇ ਸਾਰਿਆਂ ਦੀ ਆਊਟਵਰਡਲੀ ਪਲੇਸਡ ਨੇ। ਠੀਕ ਹੈ ਜੀ, ਇਹ ਕਰਾਊਡਿੰਗ ਦਾ ਕੇਸ ਹੈ। ਬੇਸਿਕਲੀ ਕਰਾਊਡਿੰਗ ਟਰਮ ਯੂਜ਼ ਹੁੰਦੀ ਹੈ ਇਸ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਨਾਈਨ ਤਿੱਖਾ ਦੰਦ ਹੈ ਤੇ ਇਨਸਾਈਜ਼ਰਸ ਕਿੰਨੇ ਆਊਟ ਪੋਜੀਸ਼ਨ ਦੇ ਵਿੱਚ ਦੋਨੋਂ ਪਲੇਸ ਨੇ, ਦੋਨੋਂ ਟੀਥ। ਤੇ ਇਹੀ ਸਿਮਿਲਰਲੀ ਸਿਚੁਏਸ਼ਨ ਲੋਅਰ ਆਰਚ ਦੇ ਵਿੱਚ ਵੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਦੰਦ ਰੋਟੇਟਿਡ ਨੇ ਤੇ ਕਰਾਊਡਿਡ ਨੇ। ਤੇ ਫਿਰ ਅਸੀਂ ਇਹਨਾਂ ਦਾ ਪਲੈਨਿੰਗ Braces ਦੇ ਨਾਲ ਕੀਤਾ ਕਿ ਅਸੀਂ ਇਹਨਾਂ ਦਾ ਤੁਹਾਡਾ ਟਰੀਟਮੈਂਟ ਹੈ ਜਿਹੜਾ ਸਾਰਾ Braces ਦੇ ਨਾਲ ਅਲਾਈਨ ਕਰਾਂਗੇ। ਸਾਰੇ ਟੀਥ ਦੀ ਪੋਜੀਸ਼ਨ Braces ਇੰਸਟਾਲ ਕਰਕੇ ਅਸੀਂ ਤੁਹਾਨੂੰ ਪਰਫੈਕਟ ਅਲਾਈਨਮੈਂਟ ਕਰਕੇ ਦੇਵਾਂਗੇ। ਤੇ ਅਸੀਂ ਇਹਨਾਂ ਦੇ Braces ਇੰਸਟਾਲ ਕਰਤੇ ਹੈ ਜੀ। Braces ਇੰਸਟਾਲ ਕਰਨ ਤੋਂ ਬਾਅਦ ਇਹ ਐਵਰੀ ਮੰਥ ਸਾਨੂੰ ਵਿਜ਼ਿਟ ਕਰਦੇ ਰਹੇ ਵਾਇਰ ਚੇਂਜਿੰਗ ਲਈ। ਤੇ ਤੁਸੀਂ ਦੇਖ ਸਕਦੇ ਹੋ ਆਫਟਰ 6 ਮੰਥਸ ਦਾ ਰਿਜ਼ਲਟ ਹੈ ਜੀ। ਆਫਟਰ 6 ਮੰਥਸ ਹਲਕੀ ਜੀ ਪੋਜੀਸ਼ਨ ਆਊਟ ਰਹਿ ਗਈ ਹੈ ਜੀ, ਬਾਕੀ 90% ਅਸੀਂ ਕੇਸ ਸੋਲਵ ਕਰਤਾ। ਤੇ ਤੁਸੀਂ ਦੇਖ ਸਕਦੇ ਹੋ after 10 months, in total 10 months ਅਸੀਂ ਇਹ smile ਅਚੀਵ ਕਰ ਲਈ ਇਹਨਾਂ ਦੀ, ਪਰਫੈਕਟਲੀ ਅਲਾਈਨਡ। ਕੋਈ ਪੋਜੀਸ਼ਨ ਹੁਣ ਕਿਸੇ ਵੀ ਦੰਦ ਦੀ ਆਊਟ ਨਹੀਂ ਹੈਗੀ, ਸਾਰੇ ਆਪਣੀ ਅਲਾਈਨਮੈਂਟ ਦੇ ਵਿੱਚ ਨੇ। ਇੱਕ ਰਾਊਂਡ ਅਲਾਈਨਮੈਂਟ ਜਿਹੜੀ ਟੀਥ ਦੀ ਆਰਚ ਦੀ ਹੁੰਦੀ ਹੈ, ਉਹ ਅਸੀਂ ਅਚੀਵ ਕਰ ਲਈ ਹੈ, ਅਪਰ ਆਰਚ ਦੇ ਵਿੱਚ ਵੀ ਤੇ ਲੋਅਰ ਆਰਚ ਦੇ ਵਿੱਚ ਵੀ। ਸਿਮਿਲਰ ਕੇਸ ਹੈ ਜੀ ਦੋਨੋਂ ਆਰਚਿਸ ਦਾ। ਤੁਸੀਂ ਵੀਡੀਓਜ਼ ਦੇ ਵਿੱਚ ਵੀ ਦੇਖ ਸਕਦੇ ਹੋ ਕਿੰਨੀ ਪਰਫੈਕਟ ਅਲਾਈਨਮੈਂਟ ਹੋਈ ਹੈ। ਇਹ ਇਹਨਾਂ ਦੀ ਲਾਸਟ ਡੇ ਦੀ ਵੀਡੀਓ ਹੈ ਜੀ, ਲਾਸਟ ਡੇ ਆਫ Braces ਦੀ, ਤੇ ਅਸੀਂ ਉਹਨਾਂ ਦਾ ਰਿਜ਼ਲਟ ਤੁਹਾਨੂੰ ਦਿਖਾ ਰਹੇ ਹਾਂ। ਆਫਟਰ 10 ਮੰਥਸ ਆਫ Braces ਅਸੀਂ ਇਹ ਚੀਜ਼ ਅਚੀਵ ਕਰ ਚੁੱਕੇ ਹਾਂ। ਕੋਈ ਕਰਾਊਡਿੰਗ ਨਹੀਂ ਹੈਗੀ ਜੀ ਕਿਸੇ ਪਾਸੇ। ਤੁਸੀਂ ਦੇਖ ਸਕਦੇ ਹੋ ਸਾਰੇ ਟੂਥ ਹੁਣ ਆਪਣੀ ਅਲਾਈਨਮੈਂਟ ਦੇ ਵਿੱਚ ਨੇ। ਕੋਈ ਇਹ Braces ਫ੍ਰੀ ਇਹਨਾਂ ਦੀ smile ਤੁਸੀਂ ਦੇਖ ਸਕਦੇ ਹੋ, Braces ਫ੍ਰੀ smile ਕਿੰਨੀ ਪਿਆਰੀ ਲੱਗ ਰਹੀ ਹੈ ਤੇ ਹੁਣ ਪੇਸ਼ੈਂਟ ਵੀ ਕੌਨਫੀਡੈਂਟਲੀ smile ਕਰ ਪਾ ਰਿਹਾ ਹੈ। ਇਹ ਇਹਨਾਂ ਦਾ 10 ਮੰਥ ਦੇ ਵਿੱਚ ਅਸੀਂ ਰਿਜ਼ਲਟਸ ਅਚੀਵ ਕੀਤੇ ਹੈ ਜੀ। ਤੇ ਜੇਕਰ ਤੁਹਾਡੀ ਵੀ ਕੋਈ ਸਿਮਿਲਰ ਕੁਐਰੀ ਹੈ, ਤੁਹਾਨੂੰ ਵੀ ਲੱਗਦਾ ਹੈ ਜਾਂ ਤੁਹਾਡੇ ਕਿਸੇ ਰਿਲੇਟਿਵ ਨੂੰ, ਰਿਸ਼ਤੇਦਾਰ ਨੂੰ, ਫਰੈਂਡ ਨੂੰ, ਕਿਸੇ ਨੂੰ ਲੱਗਦਾ ਹੈ ਕਿ ਉਹਨਾਂ ਦੇ ਦੰਦ ਮਾਲ ਅਲਾਈਨ ਨੇ ਤੇ ਤੁਸੀਂ ਅਲਾਈਨਮੈਂਟ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹੋ, ਨਾਰਮਲ smile ਅਚੀਵ ਕਰਨਾ ਚਾਹੁੰਦੇ ਹੋ ਤੇ ਕੌਨਫੀਡੈਂਟਲੀ smile ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ। ਅਸੀਂ ਤੁਹਾਡੀ ਹੈਲਪ ਜ਼ਰੂਰ ਕਰਾਂਗੇ। ਅਸੀਂ ਤੁਹਾਨੂੰ ਪਰਫੈਕਟ ਗਾਈਡ ਕਰਾਂਗੇ ਵੀ ਅਸੀਂ ਕਿੰਨੇ ਟਾਈਮ 'ਚ ਅਸੀਂ ਅਚੀਵ ਕਰ ਸਕਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਜੀ ਫਾਈਨਲ ਫੋਟੋਜ਼ ਪੇਸ਼ੈਂਟ ਦੀਆਂ, perfect smile, braces free smile, perfectly aligned teeth, upper and lower. Thanks for watching. Do contact us.